ਕੀ ਕਰਨਾ ਹੈ?
ਹੋਰ।
ਇਹਦੇ ਵੇਲੇ ਹੋ ਗਏ ਪਾਣੀ ਲਾਉਂਦੇ ਨੂੰ, ਰਾਖੀ ਰੱਖਦੇ ਨੂੰ, ਹੁਣ ਵੱਢਣੀ ਹੈ, ਫਿਰ ਕੱਢਣੀ ਹੈ।
ਔਖਾ ਹੀ ਆ, ਥੱਬੇ ਲਾਉਣੇ ਪੈਣੇ ਔਖੇ।
ਥੱਬੇ ਉਹ ਕਿੱਥੋਂ ਤੱਕ ਨਿਗਾਹ ਜਾਂਦੀ ਹੈ, ਕਿੰਨੇ ਥੱਬੇ ਪਏ ਆ, ਸਾਰੇ ਚੱਕ ਚੱਕ ਕੇ ਲਾਉਣੇ ਪੈਣਗੇ, ਹਨਾ? ਹੈ ਵੀ ਇਕੱਲਾ। ਹਾਂ, ਸੰਦੀਪ ਤਾਂ ਉੱਧਰ ਲੱਗਿਆ ਹੋਇਆ। 2.5 ਕਿੱਲਿਆਂ ਦੀ ਲਾਮ ਹੈ ਪੂਰੀ ਇਹ। ਆਹ ਤਾਂ ਵੱਢੀ ਜਾਣੀ ਅੱਜ, ਹਨਾ? ਇਹ ਤਾਂ ਵੱਢੀ ਜਾਣੀ ਆ।
ਅੱਜ ਤਾਂ ਬੰਦੇ ਬਹੁਤ ਲੱਗ ਗਏ। ਅੱਜ ਬੰਦੇ ਬਹੁਤ ਲੱਗ ਗਏ।
ਇਹ ਇੱਥੇ ਹੀ ਆਉਣਗੇ ਤਾਂ ਸਾਰੀ ਨਿਬੜ ਜੂਗੀ ਤੇਰੀ, ਸਾਰੀ ਨਿਬੜ ਜੂਗੀ ਤੇਰੀ, ਹਨਾ? ਉਧਰ ਹੀ ਵੱਢੀ ਜਾਣੀ ਹੈ ਕੱਲ੍ਹ ਨੂੰ, ਪਰਸੋਂ ਨੂੰ। ਹਾਂ, ਥੱਬੇ ਰਹਿਣਗੇ। ਇੰਨੇ ਥੱਬੇ ਆਹ ਇਕੱਲਾ ਬੰਦਾ ਲਾਊਗਾ ਇਹ? ਹਾਂ, ਇਕੱਲਾ ਬੰਦਾ ਲਾਊਗਾ, ਮੈਨੂੰ ਲੱਗਦਾ ਘੱਟ ਤੋਂ ਘੱਟ 2 ਦਿਨ ਲੱਗ ਜਾਣਗੇ। 2 ਦਿਨ ਤਾਂ ਪੱਕੇ ਹੀ ਹੈ, 2 ਦਿਨ ਤਾਂ ਲੱਗਣਗੇ ਬਾਈ। ਉਧਰ ਤਾਂ ਸਾਰੀ ਕਣਕ ਹੈ ਨਾ?
ਉਧਰ ਸਾਰੀ ਕਣਕ ਹੈ।
ਚਲੋ, ਉਹ ਤਾਂ ਸਾਰੀ ਨਿਬੜ ਹੀ ਜਾਣੀ ਹੈ ਛੇਤੀ।
ਧੌਣ ਚ ਭਾਵੇਂ ਜਦੋਂ ਸੂਲਾਂ ਵਾਂਗੂ ਖੁੱਭਦੀਆਂ ਫਿਰਦੀਆਂ।
ਧੌਣ ਚ ਖੁੱਭਦੀਆਂ ਆ, ਤੂੰ ਹਜੇ ਪੂਰੀਆਂ ਬਾਹਾਂ ਵਾਲਾ ਪਾ ਰੱਖਿਆ ਕੁੜਤਾ। ਹਾਂ। ਮੈਨੂੰ ਲੱਗਦਾ ਹੈ ਨਾ, ਹਾਂ। ਮੈਨੂੰ ਲੱਗਦਾ ਜੇ ਸੰਦੀਪ ਉਵੇਂ ਹੀ ਆ ਗਿਆ ਨਾ ਟੀ-ਸ਼ਰਟ ਜਿਹੀ ਚ ਥੱਬੇ ਲਵਾਉਣ, ਦੇਖੀਂ ਹਾਲ ਕੀ ਹੁੰਦਾ। ਧੱਫੜ ਕਰ ਦਿੰਦੀਆਂ ਵਾ ਕਿ ਕਿਉਂ ਜ਼ਖਮ ਤਾਂ ਕਰ ਹੀ ਦਿੰਦੀਆਂ। ਕਈਆਂ ਦੇ ਕੀ ਹੁੰਦਾ ਕਿ ਵੱਜ ਕੇ ਆਹ ਫਲੀਆਂ, ਕਈਆਂ ਦੇ ਰਿਐਕਸ਼ਨ ਵੀ ਹੋ ਜਾਂਦਾ, ਧੱਫੜ ਵੀ ਹੋ ਜਾਂਦੇ ਆ। ਖੁੱਭਦੀਆਂ ਬਹੁਤ ਆ ਬਈ ਇਹ, ਧੌਣ ਚ ਖੁੱਭਦੀਆਂ। ਤੂੰ ਤਾਂ ਇੱਕ ਮੁੱਕਾ ਹੋਰ ਲਿਆਉਣਾ ਸੀਗਾ। ਐਂ ਪਿੱਛੇ ਸਿੱਟਿਆ ਹੁੰਦਾ ਨਾ ਧੌਣ ਤੇ, ਫੇਰ ਨਹੀਂ ਵੱਜਦੀਆਂ ਸੀਗੀਆਂ।
ਹੁਣ ਤਾਂ ਲਾਲ ਹੋਈ ਜਾਂਦੀ ਆ।
ਇਹਨੂੰ ਕਹਿੰਦੇ ਜ਼ਿਮੀਂਦਾਰ ਆ ਬਾਈ। ਚਲੋ, ਅੱਜ ਰੀਅਲ ਦਿਖਾਇਆ ਕੁਛ ਵਧੀਆ।